ਮਾਰੂ ਮਹੱਲਾ ਪਹਿਲਾ। ਸਰਣ ਪਰੇ ਗੁਰਦੇਵ ਤੁਮਾਰੀ, ਤੂੰ ਸਮਰੱਥ ਦਇਆਲ ਮੁਰਾਰੀ। ਤੇਰੇ ਚੋਜ ਨਾ ਜਾਣੈ ਕੋਈ, ਤੂੰ ਪੂਰਾ ਪੁਰਖ ਵਿਧਾਤਾ ਹੈ। ਤੂੰ ਆਦ ਜੁਗਾਦ ਕਰਹਿ ਪ੍ਰਤਪਾਲਾ, ਘਾਟ ਘਾਟ ਰੂਪ ਅਨੂਪ ਦਇਆਲਾ। ਜੋ ਤੁਧ ਭਾਵੈ ਤਿਵੈ ਚਲਾਵਹਿ,
ਜਿਉ ਤੁਧ ਭਾਵੈ ਤਿਵੈ ਚਲਾਵੈ।
ਜਿਉ ਤੁਧ ਭਾਵੈ ਤਿਵੈ ਚਲਾਵਹਿ। ਸਭ ਤੇਰੋ ਕੀਆ ਕਮਾਤਾ ਹੈ। ਅੰਤਰ ਜੋਤ ਭਲੀ ਜਗ ਜੀਵਨ।
ਇਹ ਭਲੀ ਪਦ ਤੇ ਵਿਸਰਾਮ ਲਾਉਣਾ ਹੈ। ਅੰਤਰ ਜੋਤ ਭਲੀ ਜਗ ਜੀਵਨ।
ਸਭ ਘਟ ਭੋਗੈ ਹਰ ਰਸ ਪੀਵਨ। ਆਪੇ ਲੇਵੈ ਆਪੇ ਦੇਵੈ, ਤਿਹੁ ਲੋਈ ਜਗਤ ਪਿਤ ਦਾਤਾ ਹੈ। ਜਗਤ ਉਪਾਇ ਖੇਲ ਰਚਾਇਆ,
ਖੇਲ ਰਚਾਇਆ।
ਪਵਨੈ ਪਾਣੀ ਅਗਨੀ ਜੀ ਉਪਾਇਆ।
ਇਹ ਵੀ ਵਿਸਰਾਮ ਅਗਨੀ ਪਦ ਤੇ ਲਾਉਣਾ ਹੈ। ਪਵਨੈ ਪਾਣੀ ਅਗਨੀ ਜੀਉ ਪਾਇਆ।
ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾ ਗੁਪਤ ਰਹਾਤਾ ਹੈ। ਚਾਰ ਨਦੀ ਅਗਨੀ ਅਸਰਾਲਾ।
ਇਹ ਵੀ ਵਿਸਰਾਮ ਅਗਨੀ ਪਦ ਤੇ ਲਾਉਣਾ ਹੈ। ਚਾਰ ਨਦੀ ਅਗਨੀ ਅਸਰਾਲਾ।
ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ। ਸਾਕਤ ਦੁਰਮਤ ਡੂਬਹਿ ਦਾਜਹਿ, ਗੁਰ ਰਾਖੇ ਹਰ ਲਿਵ ਰਾਤਾ ਹੈ। ਆਪ ਤੇਜ ਬਾਇ ਪ੍ਰਿਥਮੀ ਆਕਾਸਾ।
ਹਾਂ, ਇਹ ਨਖੇਰ ਕੇ ਪੜ੍ਹਨੇ ਹਨ ਪੰਜੇ ਪਦ। ਆਪ ਆਪ ਪੋਲਾ ਬੋਲਣਾ ਹੈ। ਆਪ ਤੇਜ ਵਾਏ, ਇੱਥੇ ਵਿਸਰਾਮ ਲਾ ਦੇਣਾ। ਪ੍ਰਿਥਮੀ ਆਕਾਸ਼ਾ।
ਤਿਨ ਮਹਿ ਪੰਚ ਤਤ ਘਰ ਵਾਸਾ। ਸਤਿਗੁਰ ਸ਼ਬਦ ਰਹਿ ਰੰਗ ਰਾਤਾ, ਤਾਜ ਮਾਇਆ ਹਉਮੈ ਭਰਾਤਾ ਹੈ।
ਹਉਮੈ ਐਉਂ ਕਸ ਕੇ ਨਹੀਂ ਬੋਲਣਾ, ਪੋਲਾ ਹੀ ਬੋਲਣਾ ਹਉਮੈ।
ਇਹੋ ਮਨ ਭੀਜੈ ਸ਼ਬਦ ਪਤੀਜੈ, ਬਿਨ ਨਾਵੈ ਕਿਆ ਟੇਕ ਟਕੀਜੈ। ਅੰਤਰ ਚੋਰ ਮੋਹੈ ਘਰ ਮੰਦਰ, ਇਨ ਸਾਕਤ ਦੂਤ ਨਾ ਜਾਤਾ ਹੈ। ਦੁੰਦਰ ਦੂਤ ਭੂਤ ਭੀ ਹਾਲੇ, ਖਿੰਚੋ ਤਾਣ ਕਰਹਿ ਬੇਤਾਲੇ। ਸ਼ਬਦ ਸੁਰਤ ਬਿਨ ਆਵੈ ਜਾਵੈ, ਪਤ ਖੋਈ ਆਵਤ ਜਾਤਾ ਹੈ। ਕੂੜ ਕੱਲਰ ਤਾਨ ਭਸਮੈ ਢੇਰੀ, ਬਿਨ ਨਾਵੈ ਕੈਸੀ ਪਤ ਤੇਰੀ। ਬਾਧੇ ਮੁਕਤ ਨਾਹੀ ਜੁਗ ਚਾਰੇ।
ਹਾਂ, ਵਾਧੇ ਇੱਥੇ ਯਮਕ ਲਾ ਦੇਣੀ ਹੈ। ਵਾਧੇ ਮੁਕਤ ਨਾਹੀ ਜੁਗ ਚਾਰੇ।
ਜਮ ਕੰਕਰ ਕਾਲ ਪਰਾਤਾ ਹੈ। ਜਮ ਦਰ ਬਾਧੇ ਮਿਲਹਿ ਸਜਾਈ, ਤਿਸ ਅਪਰਾਧੀ ਗਤ ਨਹੀਂ ਕਾਈ। ਕਰਨ ਪਲਾਵ ਕਰੇ ਬਿਲ ਲਾਵੈ, ਜੋ ਕੁੰਡੀ ਮੀਨ ਪਰਾਤਾ ਹੈ।
ਸਾਕਤ ਫਾਸੀ ਪੜੈ ਅਕੇਲਾ।
ਹਾਂ, ਪੜੈ ਪੋਲਾ ਬੋਲਣਾ, ਇਕੇਲਾ ਉਚਾਰਨ ਕਰਨਾ।
ਜਮ ਵਸ ਕੀਆ ਅੰਧ ਦੁਹੇਲਾ।
ਜਾਮ ਵਸ ਕੀਆ ਅੰਧ ਦੁਹਿਲਾ, ਵਸ ਪਦ ਕਸ ਕੇ ਹੀ ਬੋਲਣਾ ਹੈ।
ਜਮ ਵਸ ਕੀਆ ਅੰਧ ਦੁਹੇਲਾ। RAM ਨਾਮ ਬਿਨ ਮੁਕਤ ਨਾ ਸੂਝੈ। ਆਜ ਕਾਲ ਪਚ ਜਾਤਾ ਹੇ। ਸਤਿਗੁਰ ਬਾਝ ਨਾ ਬੇਲੀ ਕੋਈ। ਐਥੈ ਉਥੈ ਰਾਖਾ ਪ੍ਰਭ ਸੋਈ। RAM ਨਾਮ ਦੇਵੈ ਕਰ ਕਿਰਪਾ। ਇਉ ਸਲਲੈ ਸਲਲ ਮਿਲਾਤਾ ਹੇ।
ਇਉ ਸਲਲ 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 ਮਿਲਾਤਾ ਹੀ।
ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਦੇ ਮਾਰਗ ਪਾਏ। ਤਿਸ ਗੁਰ ਸੇਵ ਸਦਾ ਦਿਨ ਰਾਤੀ, ਦੁਖ ਭੰਜਨ ਸੰਗ ਸਖਾਤਾ ਹੈ। ਗੁਰ ਕੀ ਭਗਤ ਕਰਹਿ ਕਿਆ ਪ੍ਰਾਣੀ, ਬ੍ਰਹਮੈ ਇੰਦਰ ਮਹੇਸ਼ ਨਾ ਜਾਣੀ। ਸਤਿਗੁਰ ਅਲਖ ਕਹੋ ਕਿਉ ਲਖੀਐ, ਜਿਸ ਬਖਸ਼ੇ ਤਿਸਹਿ ਪਛਾਤਾ ਹੈ। ਅੰਤਰ ਪ੍ਰੇਮ ਪ੍ਰਾਪਤ ਦਰਸ਼ਨ, ਗੁਰਬਾਣੀ ਸਿਉ ਪ੍ਰੀਤ ਸੋ ਪਰਸਨ।
ਹਾਂਜੀ, ਗੁਰਬਾਣੀ ਸਿਓ ਪ੍ਰੀਤ, ਇੱਥੇ ਵਿਸਰਾਮ ਲਾਉਣਾ ਹੈ। ਸੋ ਪਰਸਨ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ ਸੋ ਪਰਸਨ, ਸੁਪਰਸਨ ਨਹੀਂ ਕਹਿਣਾ, ਸੋ ਪਰਸਨ।
ਅਹਿਨਸ ਨਿਰਮਲ ਜੋਤ ਸਬਾਈ।
ਅਹਨਿਸ ਨਿਰਮਲ ਜੋਤ ਸਬਾਈ।
ਅਹਿਨਸ ਨਿਰਮਲ ਜੋਤ ਸਬਾਈ, ਘਾਟ ਦੀਪਕ ਗੁਰਮੁਖ ਜਾਤਾ ਹੈ। ਭੋਜਨ ਗਿਆਨ ਮਹਾ ਰਸ ਮੀਠਾ, ਜਿਨ ਚਾਖਿਆ ਤਿਨ ਦਰਸ਼ਨ ਡੀਠਾ। ਦਰਸ਼ਨ ਦੇਖ
ਡੀਠਾ, ਡੀਠਾ, ਡਿੱਠਾ ਨਹੀਂ ਕਹਿਣਾ, ਡੀਠਾ ਬਿਹਾਰੀ ਨਾਲ।
ਦਰਸ਼ਨ ਦੇਖ ਮਿਲੇ ਬੈਰਾਗੀ, ਮਨ ਮਨਸਾ ਮਾਰ ਸਮਾਤਾ ਹੈ। ਸਤਿਗੁਰ ਸੇਵਹਿ ਸੇ ਪ੍ਰਧਾਨਾ, ਤਿਨ ਘਾਟ ਘਾਟ ਅੰਤਰ ਬ੍ਰਹਮ ਪਛਾਨਾ। ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ।
ਹਾਂ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ, ਇੱਥੇ ਵਿਸਰਾਮ ਹੈ।
ਜਿਨ ਸਤਿਗੁਰ ਹਰ ਪ੍ਰਭ ਜਾਤਾ ਹੈ।
ਮਾਰੂ ਮਹੱਲਾ ਪਹਿਲਾ। ਸਾਚੇ ਸਾਹਿਬ ਸਿਰਜਣਹਾਰੇ, ਜੇਨ ਧਾਰ ਚੱਕਰ ਧਰੇ ਵਿਚਾਰੇ। ਆਪੇ ਕਰਤਾ ਕਰ ਕਰ ਵੇਖੈ, ਸਾਚਾ ਵੇ ਪਰਵਾਹਾਹੇ। ਵੇਕੀ ਵੇਕੀ ਜੰਤ ਉਪਾਏ, ਦੁਇ ਪੰਦੀ ਦੁਇ ਰਾਹ ਚਲਾਏ। ਗੁਰ ਪੂਰੇ ਵਿਣ ਮੁਕਤ ਨ ਹੋਈ, ਸਚ ਨਾਮ ਜਪ ਲਾਹਾਹੇ। ਪੜ੍ਹੈ ਮਨਮੁਖ ਪਰ ਬਿਦ ਨਹੀਂ ਜਾਣਾ। ਨਾਮ ਨਾ ਬੂਝੈ ਭਰਮ ਭੁਲਾਨਾ, ਲੈ ਕੇ ਵੱਡੀ ਦੇਨ ਉਗਾਹੀ, ਦੁਰਮਤ ਕਾ ਗਲ ਫਾਹਾਹੀ। ਸਿਮਰਿਤ ਸ਼ਾਸਤਰ ਪੜ੍ਹੈ ਪੁਰਾਣਾ, ਵਾਦ ਵਖਾਣ ਹੈ ਤਤ ਨ ਜਾਣਾ। ਵਿਣ ਗੁਰ ਪੂਰੇ ਤਤ ਨ ਪਾਈਐ, ਸੱਚ ਸੂਚੇ ਸੱਚ ਰਾਹੇ। ਸਭ ਸਾਲਾਹੀ ਸੁਣ ਸੁਣ ਆਖੈ, ਆਪੇ ਦਾਨਾ ਸੱਚ ਪਰਾਖੈ। ਜਿਨ ਕਉ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹੀ। ਸੁਣ ਸੁਣ ਆਖੈ ਕੀਤੀ ਬਾਣੀ, ਸੁਣ ਕਹੀਐ ਕੋ ਅੰਤ ਨਾ ਜਾਣੀ। ਜਾ ਕਉ ਅਲਖ ਲਖਾਏ ਆਪੇ, ਅਕਥ ਕਥਾ ਬੁੱਧ ਤਾਹੀ। ਜਾ ਕਉ ਅਲਖ ਲਖਾਏ ਆਪੇ, ਇੱਥੇ ਵਿਸਰਾਮ ਹੈ। ਅਕਥ ਕਥਾ ਬੁੱਧ ਤਾਹਾ ਹੀ। ਜਨਮੇ ਕਉ ਵਾਜਹਿ ਵਾਧਾਈ, ਸੋਹਿਲੜੇ ਅਗਿਆਨੀ ਗਾਏ। ਜੋ ਜਨਮੈ ਤਿਸ ਸਰ ਪਰ ਮਰਨਾ, ਕਿਰਤ ਪਾਇਆ ਸਿਰ ਸਾਹਾਹੀ। ਸੰਜੋਗ ਵਿਜੋਗ ਮੇਰਾ ਪ੍ਰਭ ਕੀਏ, ਸ੍ਰਿਸ਼ਟ ਉਪਾਇ ਦੁਖਾ ਸੁਖ ਦੀਏ। ਦੁਖ ਸੁਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹੇ। ਨੀਕੇ ਸਾਚੇ ਕੇ ਵਾਪਾਰੀ, ਸੱਚ ਸੌਦਾ ਲੈ ਗੁਰ ਵਿਚਾਰੀ। ਇਹ ਸੱਚ ਸੌਦਾ ਲੈ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਵਿਚਾਰੀ। ਸੱਚਾ ਵਖਰ ਜਿਸ ਧਾਨ ਪੱਲੇ, ਸ਼ਬਦ ਸੱਚੈ ਉਹ ਮਾਹਾਹੀ। ਕਾਚੀ ਸੌਦੀ ਟੋਟਾ ਆਵੈ, ਗੁਰਮੁਖ ਵਣਜ ਕਰੇ ਪ੍ਰਭ ਭਾਵੈ। ਪੂੰਜੀ ਸਾਬਤ ਰਾਸ ਸਲਾਮਤ, ਚੂਕਾ ਜਾਮ ਕਾ ਫਾਹਾਹੀ। ਸਭ ਕੋ ਬੋਲੇ ਆਪਨ ਭਾਣੈ, ਮਨਮੁਖ ਦੂਜੈ ਬੋਲ ਨ ਜਾਣੈ। ਅੰਧੁਲੇ ਕੀ ਮਤ ਅੰਧਲੀ ਬੋਲੀ, ਆਏ ਗਿਆ ਦੁਖ ਤਾਹਾਹੀ। ਅੰਧਲੇ ਕੀ ਮਤ, ਇੱਥੇ ਠਮਕ, ਅੰਧਲੀ ਬੋਲੀ, ਇੱਥੇ ਵਿਸਰਾਮ ਹੈ। ਆਏ ਗਿਆ ਦੁਖ ਤਾਹਾਹੀ। ਦੁਖ ਮਹਿ ਜਨਮੈ ਦੁਖ ਮਹਿ ਮਰਣਾ, ਦੁਖ ਨ ਮਿਟੈ ਬਿਨ ਗੁਰ ਕੀ ਸਰਣਾ। ਦੁਖੀ ਉਪਜੈ ਦੁਖੀ ਬਿਨਸੈ, ਕਿਆ ਲੈ ਆਇਆ ਕਿਆ ਲੈ ਜਾਹੀ। ਸੱਚ ਕਰਨੀ ਗੁਰ ਕੀ ਸਿਰ ਕਾਰਾ। ਇਹ ਪਾਠ ਸਿਰ ਕਾਰਾ ਵੱਖਰਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ, ਇਕੱਠਾ ਲਿਖਿਆ ਹੋਇਆ, ਵੱਖਰਾ ਬੋਲਣਾ ਹੈ। ਸੱਚ ਕਰਨੀ, ਇੱਥੇ ਵਿਸਰਾਮ ਹੈ। ਗੁਰ ਕੀ ਸਿਰ ਕਾਰਾ।
ਆਵਣ ਜਾਣ ਨਹੀਂ ਜਮ ਧਾਰਾ, ਡਾਲ ਛੋੜ ਤਤ ਮੂਲ ਪਰਾਤਾ। ਮਨ ਸਾਚਾ ਓ ਮਾਹਾਹੀ। ਹਰ ਕੇ ਲੋਗ ਨਹੀਂ ਜਮ ਮਾਰੈ, ਨਾ ਦੁਖ ਦੇਖੈ ਪੰਥ ਕਰਾਰੈ। RAM ਨਾਮ ਘਟ ਅੰਤਰ ਪੂਜਾ, ਅਵਰ ਨਾ ਦੂਜਾ ਕਾਹਾਹੀ। ਓੜ ਨਾ ਕਥਨੈ ਸਿਫਤ ਸਜਾਈ, ਜਿਉ ਤੁਧ ਭਾਵਹਿ ਰਹਿ ਰਜਾਈ। ਦਰਗਹਿ ਪੈਦੇ ਜਾਨ ਸੁਹੇਲੇ, ਹੁਕਮ ਸੱਚੇ ਪਾਤ ਸਾਹਾਹੀ। ਕਿਆ ਕਹੀਐ ਗੁਣ ਕਥਹਿ ਕਨੇਰੇ, ਅੰਤ ਨ ਪਾਵਹਿ ਵੱਡੇ ਵਡੇਰੇ। ਨਾਨਕ ਸਾਚ ਮਿਲੈ ਪਤ ਰਾਖੋ, ਤੂੰ ਸਿਰ ਸਾਹਾ ਪਾਤ ਸਾਹਾਹੀ।